ਫਗਵਾੜਾ ਵਿਖੇ ਦਿਨ ਦਿਹਾੜੇ ਹੋਈ ਲੁੱਟ ਦੀ ਵਾਰਦਾਤ। ਪਿੰਡ ਨੰਗਲ ਖੇੜਾ ਤੋਂ ਐਕਟਿਵਾ ਸਵਾਰ ਆ ਰਹੀ ਮਹਿਲਾ ਦੇ ਕੰਨ ਦੀ ਬਾਲੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਖਿੱਚ ਕੇ ਹੋਏ ਫਰਾਰ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਨਾ ਜੀ ਆਪਣਾ?
ਹਾਂਜੀ, ਕੁਲਵਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ ਜੀ?
ਹਾਂਜੀ, ਨੰਗਲ ਖੇੜੇ ਦੇ ਆ।
ਹਾਂਜੀ, ਕੀ ਮਾਮਲਾ ਜੀ ਇੱਕ ਜਿਹੜਾ ਤੁਸੀਂ ਅੱਜ ਲਾਕਡਾਊਨ ਖੜੇ ਆ?
ਹੁਣੇ ਹੁਣੇ ਬਾਲੀ ਖੋਹ ਕੇ ਲੈ ਗਿਆ ਇੱਕਦਮ।
ਹਾਂਜੀ।
ਹੁਣੇ ਹੁਣੇ ਬਾਲੀ ਖੋਹ ਕੇ ਲੈ ਗਿਆ ਇੱਕਦਮ।
ਕਿੰਨੀਆਂ ਮੈਂ ਕਿ ਦੋਨੇ ਕੰਨਾਂ ਦੀਆਂ ਲਾ ਕੇ ਲੱਗੇ?
ਨਹੀਂ, ਇੱਕ ਦੀ।
ਇੱਕ ਦੀ?
ਹਾਂਜੀ।
ਤੇ ਕਾਹਤੇ ਆਏ ਸੀਗੇ ਜੀ, ਪਤਾ ਕੁਛ?
ਬਾਈਕ, ਉਹ ਬਾਈਕ ਤੇ ਸੀਗੇ।
ਹਾਂਜੀ।
ਹਾਂਜੀ, ਉਹ ਮੋਟਰਸਾਈਕਲ ਤੇ ਸੀਗੇ।
ਕਿੰਨੇ ਵਿਅਕਤੀ ਸੀਗੇ ਉਹ ਜੀ?
ਉਹ ਦੋ ਜਾਣੇ ਸੀਗੇ।
ਅੱਛਾ ਜੀ, ਤੇ ਤੁਸੀਂ ਕਾਹਤੇ ਸੀਗੇ?
ਹਾਂਜੀ, ਅਸੀਂ ਐਕਟਿਵਾ ਤੇ ਸੀਗੇ।
ਤੇ ਉਹ ਮੋਟਰਸਾਈਕਲ ਤੇ ਸੀਗੇ?
ਹਾਂਜੀ।
ਤੇ ਮੂੰਹ ਵਗੈਰਾ ਬੰਨੇ ਹੋਏ ਸੀ ਉਹਨਾਂ ਨੇ?
ਨਹੀਂ, ਮੂੰਹ ਨੀ ਦੇਖਿਆ। ਮੈਂ ਕਿਹਾ ਮੋੜ, ਉਹ ਵੀ ਮੁੜਨ ਲੱਗਿਆ, ਅਸੀਂ ਵੀ ਮੁੜਨ ਲੱਗੇ ਤੇ ਇੱਕਦਮ ਉਹ ਪਿੱਛੋਂ ਐਂ ਖਿੱਚ ਕੇ ਲੈ ਗਿਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣੇ ਲਗਭਗ?
ਹਾਂਜੀ।
ਹਾਂਜੀ।
ਤੀਹ ਚਾਲੀ ਹਜ਼ਾਰ ਦੀ ਹੈਗੀ ਸੀਗੀ।
ਅੱਛਾ ਜੀ, ਤੇ ਤੁਹਾਡੇ ਨਾਲ ਕੌਣ ਸੀਗਾ ਜੀ?
ਹਾਂਜੀ, ਆਹ ਨਿਆਣੇ ਨਾਲ ਹੀ ਸੀਗੇ ਸਾਰੇ ਜਾਣੇ ਅਸੀਂ। ਇਹ ਮੋਹਰੇ ਐਕਟਿਵਾ ਸੀਗੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਤੁਸੀਂ?
ਹਾਂਜੀ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ? ਨੰਗ
ਅਸੀਂ ਨੰਗਲ ਤੋਂ ਆਏ ਸੀਗੇ, ਇੱਧਰ ਨੂੰ ਘੁੰਮਣ ਆਏ ਸੀਗੇ ਸ਼ਹਿਰ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੱਲੇ ਨਹੀਂ ਕੀਤੀ, ਹੁਣੇ ਹੱਲੇ ਹੋਇਆ ਇਹ ਕੰਮ।
ਤੇ ਮਤਲਬ ਕਿ ਉਹਨਾਂ ਨੇ ਮਤਲਬ ਕਿ ਕਾਹਤੇ ਸੀ, ਕੋਈ ਹੈਲਮਟ ਵਗੈਰਾ ਪਾਇਆ ਸੀ ਜਾਂ ਕਿੱਦਾਂ?
ਇੱਦਾਂ ਭਾਜੀ ਧਿਆਨ ਹੀ ਨਹੀਂ ਕੀਤਾ।
ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਆਪਾਂ ਮਤਲਬ ਕਿ ਇੰਨੀਆਂ ਵਾਰਦਾਤਾਂ ਹੁੰਦੀਆਂ ਵਾ, ਉਹਦੇ ਬਾਰੇ ਕੀ ਕਹੋ?
ਉਹ ਸ਼ਹਿਰ ਕੋਈ ਦਾ ਥੋੜ੍ਹਾ ਸਕਦਾ, ਸੇਫਟੀ ਕੋਈ ਹੈ ਹੀ ਨਹੀਂ ਗੀ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂਜੀ, ਸੁਰਿੰਦਰ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਅਸੀਂ ਨੰਗਲ ਪਿੰਡ ਹੈ ਜੀ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਤੁਸੀਂ ਮਾਡਲ ਟਾਊਨ ਦੇ ਵਿੱਚ ਖੜੇ ਹੋ?
ਅਸੀਂ ਇੱਧਰੋਂ ਸਰ ਆਉਂਦੇ ਸੀਗੇ, ਘਰ ਪਿੰਡ ਘਰ ਤੋਂ ਆ ਰਹੇ ਸੀਗੇ, ਇੱਥੇ ਫਗਵਾੜੇ ਨੂੰ ਘੁੰਮਣ ਆ ਰਹੇ ਸੀਗੇ, ਤਾਂ ਅਸੀਂ ਬਾਈਕ ਤੇ ਐਕਟਿਵਾ ਤੇ ਸੀਗੇ ਦੋਨੇ ਜਣੇ।
ਪਿੰਡੋਂ।
ਉਹ ਪਿੱਛੋਂ ਕੋਈ ਆਇਆ ਮੋਟਰਸਾਈਕਲ ਵਾਲਾ, ਤਾਂ ਉਹ ਇਹਦੀ ਬਾਲੀ ਲਾਹ ਕੇ ਲੈ ਗਿਆ ਮੇਰੇ ਘਰ ਵਾਲੀ ਦੀ।
ਕਿੰਨੀ ਕੁ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਘੱਟੋ ਘੱਟ ਤੀਹ ਚਾਲੀ ਹਜ਼ਾਰ ਦਾ ਹੋ ਗਿਆ ਜੀ।
ਤੇ ਬਾਲੀ ਦੋਨੇ ਕੰਨਾਂ ਦੀ ਲਾ ਕੇ ਲੈ ਕੇ ਇੱਕ ਦੀ?
ਨੇ ਇੱਕ ਲਾ ਕੇ ਲੱਗਿਆ ਜੀ।
ਇੱਕ ਦੀ।
ਹਾਂਜੀ ਹਾਂਜੀ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ ਜੀ, ਹਾਲੇ ਨਹੀਂ ਕੀਤੀ ਹੈਗੀ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਜਿੱਦਾਂ ਇਹ ਮਤਲਬ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਗੈਰਾ ਲੁੱਟ ਖੋਹ ਦੀਆਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂ ਸਰ, ਇਹ ਤਾਂ ਇੱਦਾਂ ਔਖਾ ਹੀ ਹੈ ਜੀ, ਹੁਣ ਬਾਕੀ ਜਾ- ਸਾਰਿਆਂ ਵਾਸਤੇ ਵੀ ਔਖਾ ਹੀ ਹੈ ਜੀ। ਆਪ ਤਾਂ ਇਹਦਾ ਥੋੜ੍ਹਾ ਆਪਣੇ ਆਪ ਇਨਸਾਫ ਸਾਨੂੰ ਮਿਲਣਾ ਚਾਹੀਦਾ, ਯਾਨੀ ਕਿ ਇੱਦਾਂ ਵੀ ਹੈਗਾ।
ਦਰਖਾਸਤ ਦੀ ਕਾਪੀ ਦੇਣ ਜਾਊਂਗਾ?
ਹਾਂਜੀ ਹਾਂਜੀ, ਦੇਵਾਂਗੇ।